ਇਹ ਹਨ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀਐ ਤੋ ਦੇ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਸਿਰ ਸਾਹਾਂਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੇਸਾ ਸਜਣ ਸਚਾ ਪਾਤਿ ਸੋ ਸਿਰਸਾਂਂਦੇ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਵੀਸਾਹੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ 5 ਜਤਨ ਕਰ ਮਨੋਖ ਡਹਿਕਾਵੇ ਓਹੋ ਅੰਤਰ ਜਾਮੀ ਜਾਣੈ ਪਾਪ ਕਰੇ ਕਰਮੂ ਕਰ ਪਾਵੇ ਭੇਖ ਕਰੈ ਨਿਰਬਾਨੈ ਜਤਨ ਕਰ ਮਨੁ ਖੜਹਕਾਵੇ ਓਹੋ ਅੰਤਰ ਜਾਮੀ ਜਾਣੈ ਪਾਪ ਕਰੇ ਕਰਮੂ ਕਰ ਪਾਵੇ ਵੇਖ ਕਰੇ ਨਿਰਬਾਨੈ ਜਾਨਤ ਦੂਰ ਤੁਮ ਹੈ ਪ੍ਰਵਨੀਰ ਓਤ ਤਾਕੈ ਓਤਤੀ ਓਤਪੀਖੈ ਆਵੇ ਲੋਬੀ ਫੇ ਜਾਵ ਲਗ ਟੁੱਟ ਨਾਹੀ ਮਨ ਪਰਮਾ ਤਾਵ ਲਗ ਮੁਕਤ ਨਾ ਕੋਈ ਕੋਹ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ ਜਵ ਲਗ ਟੁੱਟੈ ਨਾਹੀ ਮਨ ਪਰਮ ਤਵ ਲਗ ਮੁਕਤ ਨਾ ਕੋਈ ਕੋਹ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਆਸਰੀ ਮਹੱਲਾ ਪੰਜਵਾਂ ਜਤਨ ਕਰੈ ਮਨੁਖ ਦਹਿ ਕਾਵੈ ਓਹੋ ਅੰਤਰ ਜਾਮੀ ਜਾਣੈ ਪਾਪ ਕਰੇ ਕਰ ਮੋਖਰ ਪਾਵੈ ਵੇਖ ਕਰੇ ਨਿਰਵਾਨੈ